ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਕਮਲ ਪੰਜਾਬੀ ਵਿਰਸਾ ਤੇ। ਅੱਜ ਚੱਲੀ ਆ ਜੀ ਮੈਂ ਵਾਪਸ ਕੈਨੇਡਾ ਤੇ ਬਸ ਹੁਣ ਥੋੜ੍ਹੀ ਦੇਰ ਤੱਕ ਨਿਕਲਣਾ, 10 ਵਜੇ ਨਿਕਲਣਾ ਸੀ, ਬਹੁਤ ਜ਼ਿਆਦਾ ਲੇਟ ਹੋ ਗਏ ਹਾਂ ਅਸੀਂ, ਆਲਮੋਸਟ ਪੌਣਾ ਘੰਟਾ ਲੇਟ। ਤੇ ਹੁਣ ਮੈਂ ਚੱਲਦੀ ਹਾਂ ਫਟਾਫਟ, ਦਿਖਾਉਂਦੀ ਹਾਂ ਤੁਹਾਨੂੰ ਤੇ ਰੱਖੜੀ ਵੀ ਬੰਨ੍ਹਣੀ ਆ ਮੈਂ, ਉਹ ਦਿਖਾਉਂਦੀ ਹਾਂ। ਉਸ ਤੋਂ ਬਿਨਾਂ ਮੈਂ ਇੱਕ ਵੀਡੀਓ ਅਪਲੋਡ ਕਰੂੰਗੀ ਕਿ ਜਿਹੜੇ ਲੋਕ ਮਤਲਬ ਜਿਹੜੇ ਇੰਨੀਆਂ ਮਹਿੰਗੀਆਂ ਟੈਕਸੀ ਵਗੈਰਾ ਕਰਕੇ ਆਉਂਦੇ ਨੇ ਜਾਂ ਜਿਹਨਾਂ ਨੂੰ ਸਫ਼ਰ ਕਰਨਾ ਔਖਾ ਹੈ ਵੀ ਛੱਡ ਕੇ ਆਉਂਦੇ ਨੇ, ਤਾਂ ਮੈਂ ਇੱਕ ਵੀਡੀਓ ਅਲੱਗ ਤੋਂ ਅਪਲੋਡ ਕਰੂੰਗੀ ਜਿਹਦੇ ਵਿੱਚ ਤੁਸੀਂ ਬਹੁਤ ਹੀ ਈਜ਼ੀ ਤਰੀਕੇ ਨਾਲ ਇੱਥੋਂ ਆਰਾਮ ਨਾਲ ਬਹਿ ਕੇ ਬਾਏ ਬੱਸ ਦੇ ਵਿੱਚ ਜਾ ਸਕਦੇ ਹੋ ਦਿੱਲੀ ਏਅਰਪੋਰਟ ਤੱਕ। ਉਹਦੀ ਅਲੱਗ ਤੋਂ ਵੀਡੀਓ ਅਪਲੋਡ ਕਰੂੰਗੀ ਕਿ ਕਿੰਨਾ ਸੌਖਾ ਆ ਜਾਂ ਔਖਾ ਆ ਜਾਂ ਕਿਵੇਂ ਆ, ਉਹਦੀ ਵੀਡੀਓ ਮੈਂ ਅਲੱਗ ਤੋਂ ਅਪਲੋਡ ਕਰੂੰਗੀ ਕਿਉਂਕਿ ਮੈਂ ਬਾਏ ਬੱਸ ਚੱਲੀ ਹਾਂ ਚੰਡੀਗੜ੍ਹ ਤੋਂ ਤੇ ਉਹਦੀ ਸਾਰੀ ਡਿਟੇਲਸ ਵੀ ਦੇ ਦੂੰਗੀ ਮੈਂ ਤੁਹਾਨੂੰ ਤੇ ਜੇ ਕਿਸੇ ਨੇ ਜਾਣਾ ਹੋਊਗਾ ਤਾਂ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਤੇ ਹੁਣ ਫਟਾਫਟ ਚੱਲਦੇ ਹਾਂ ਜੀ। ਆ ਦੇਖੋ, ਆ ਦੇਖੋ, ਆ ਪੈਪਾ ਪਿਗ ਵਾਲੀ, ਪੈਪਾ ਪਿਗ ਵਾਲੀ ਰੱਖੜੀ ਕਾਕੇ ਦੀ।
ਹਾਂ ਹਾਂ,
ਹਾਏ ਪੈਪਾ ਪਿਗ ਵਾਲੀ।
ਕਿਵੇਂ ਦੇ ਦੇ?
ਕਿੱਥੇ ਬੰਨਣਾ, ਕਿਹੜੇ ਤੇ,
ਦਹੀਂ ਦੇ ਪੈਸੇ ਕਿੱਥੇ ਨੇ?
ਦੰਨੀ ਆ।
ਕਿਹੜੇ ਤੇ? ਮਾਸੀ ਆਹ ਹੱਥ ਫੜੀ ਮਾੜਾ ਜਿਹਾ, ਕਿਹੜੇ ਹੱਥ ਬੰਨਣਾ?
ਪਾਪਾ ਦੀ ਇਹਦੀ, ਇਹਨੂੰ ਹੀ ਫੜਾ ਦੇ ਪਾਪਾ ਦੀ ਵੀ। ਜੁਝਾਰ ਸਿੰਘ, ਸਮਾਈਲ।
ਜੁਝਾਰ ਕੀ ਬੰਨਤਾ ਸੀ ਮੈਂ ਤੁਹਾਡੇ ਬੂਜੀ ਨੇ? ਸਭ ਤੋਂ ਸੋਹਣੀ ਰੱਖੜੀ ਦਿਖਾ ਦੋ ਮੇਰੇ ਕਾਕੇ ਦੀ, ਸਭ ਤੋਂ ਸੋਹਣੀ ਰੱਖੜੀ ਈ ਪੈਪਾ ਪਿਗ ਵਾਲੀ। ਅੱਛਾ ਐਂ ਕਰੋ ਫਿਰ, ਬੂਆ ਨੂੰ ਕਿਸ ਕਰਿਓ, ਬੂਆ ਨੂੰ ਕਿਸ ਕਰ ਦੋ।
ਪਾਰੀ ਕਰ ਦੋ, ਪਾਈ ਕਰ ਦੋ।
ਇਹ ਚੀਜ਼ੀ ਖਾਊਗਾ, ਇਹ ਚੀਜ਼ੀ ਖਾਊਗਾ ਮੇਰਾ ਕਾਕਾ ਤਾਂ। ਹੈਲੋ,
ਏ, ਇੱਕ ਸੈਕਿੰਡ, ਬੰਦ ਕਰਾਂ ਹਲੇ।
ਇਹ ਮਾੜਾ ਜਿਹਾ ਟਿੱਕਾ ਵੀ ਲਾ ਦੋ ਮੇਰੇ ਕਾਕੇ ਦੇ, ਮਾੜਾ ਅੱਖਾਂ 'ਚ ਨਾ ਪੈ ਜਾਵੇ ਵਿਚਾਰੇ ਦੇ ਹਲਦੀ। ਜੁਝਾਰ ਮੈਨੂੰ ਦੇ ਦੋ ਤੁਸੀਂ ਪੈਸਾ, ਪੈਸਾ ਦੇ ਦੋ ਮੈਨੂੰ ਪੈਸਾ।
ਬੂਆ ਨੂੰ ਦੇ ਦੋ, ਬੂਆ ਨੂੰ ਦੇ ਦੋ।
ਕਿਹਨੂੰ ਦੇਣਾ, ਕਿਹਨੂੰ ਦੇਣਾ ਤੂੰ?
ਕਹਿੰਦਾ
ਓਏ ਚਾਚੂ ਨੂੰ
ਨਾ ਭਾਈ, ਚਾਚੂ ਨੂੰ ਨਹੀਂ ਦੇਣੇ।
ਨਹੀਂ ਦੇਣੇ, ਬੂਜੀ ਨੂੰ ਦੇਣੇ ਆ, ਚਾਚੂ ਨੂੰ ਨਹੀਂ ਦੇਣੇ, ਬੂਜੀ ਨੂੰ ਦੇ ਦੋ।
ਫੜ ਲੈ ਕਮਲ, ਕੋਈ ਨਾ।
ਹਾਂਜੀ ਵੀਰੇ, ਤੂੰ ਤਾਂ ਮੈਨੂੰ ਮਿਲਿਆ ਨਹੀਂ ਹੈਗਾ, ਫਿਰ ਮੈਂ ਮਾਸੀ ਕੋਲ ਤੇਰੀ ਰੱਖੜੀ ਬੰਨਣ ਲੱਗੀ।
ਜੁਝਾਰ ਕਿੱਥੇ ਆ ਮਾਸੀ?
ਉਹ ਮਾਮਾ ਜੀ ਲੈ ਗਏ, ਚੱਲ ਕੋਈ ਨਾ।
ਫਿਰ ਤਾਂ ਠੀਕ।
ਬਾਹਰ ਚਲਾ ਗਿਆ ਕਾਕਾ।
ਮਾਸੀ ਨਾ ਖੜੀ ਸੀ। ਆ ਮਾਸੀ, ਸ਼ੱਕਰ ਦਾ ਟਿੱਕਾ ਨਹੀਂ ਲਾਉਣਾ। ਮਾਸੀ ਨੇ ਸ਼ੱਕਰ ਦਾ ਟਿੱਕਾ ਲਾ ਦੇਣਾ। ਮੈਂ ਲੈ ਉਹ ਮੈਂ ਲੈ
ਨਾ, ਕੋਈ ਨਾ, ਬਸ। ਨਹੀਂ, ਕੋਈ ਨਾ, ਬਸ ਦੇ ਤੇ ਆ, ਕੋਈ ਨਾ। ਇਹ ਹਰਪ੍ਰੀਤ ਦਾ ਤੇ ਡੈਡੀ ਦਾ ਹੈਗੇ ਨੇ, ਉਹ ਤਾਂ ਹਜ਼ਾਰ ਦੇ ਨੇ।
ਲੈ, ਇਕੱਠੇ ਹੀ ਸੀਗੇ।
ਕੋਈ ਨਾ।
ਹਾਂ।
ਇੱਧਰ ਨੂੰ ਕਰ, ਇੱਧਰ ਨੂੰ, ਹੁਣ ਇੱਧਰ ਨੂੰ, ਇੱਧਰ ਨੂੰ ਕਰ ਲਓ ਹੁਣ। ਇਹ ਕਿਸੀ ਕਰ ਦੋ ਬੂਜੀ ਨੂੰ ਹੁਣ, ਕਿਸੀ ਕਰ ਦੋ ਬੂਜੀ ਨੂੰ। ਹਾਂ।
ਉਹ ਭੱਜ ਗਈ, ਦੇਖੀ ਜਦੇ ਭੱਜ ਗਈ।
ਮਨਦੀਪ, ਤੂੰ ਕੀ ਖਿਲਾਉਣਾ?
ਮੈਂ ਤੈਨੂੰ ਪੂੜੀ ਖਿਲਾ ਦਿੰਦੀ ਹਾਂ।
ਮੈਨੂੰ ਸਾਰਾ ਨਾ ਖਿਲਾਈ ਭਾਵੇਂ।
ਡੰਡੀ ਫੜਦਾ ਛੋਟੀ ਜਿਹੀ।
ਨਾ, ਦੋ ਘਰ ਨੇ, ਮੈਂ ਵੀ ਜਾਣਾ ਸਕਦਾ ਉਹ
ਗੁੜ ਦੀ ਰੋੜੀ ਵੀ ਇਹੀ ਰਹਿ ਗਈ।
ਮੈਂ ਤਾਂ ਟਿੱਕਾ ਲੈਣਾ।
ਰੋੜੀ ਹੈ ਨਹੀਂ।
ਰੋੜੀ ਤਾਂ ਹੈ, ਆਪ ਵੀ ਆ ਖਾ।
ਰੋੜੀ, ਰੋੜੀ ਖਿਲਾਓ।
ਗੁੜ ਦੀ ਰੋੜੀ।
ਅੱਛਾ, ਗੁੜ ਦੀ ਰੋੜੀ।
ਬੀਬੀ ਨੇ ਕਿਹਾ ਰੋੜੀ ਹੈਗੀ ਆ।
ਸ਼ੱਕਰ ਹਾਂਦੀ ਵਰਗੀ ਆ, ਤਾਂ ਕਰਕੇ।
ਆ ਤਾਂ ਦਹੀਂ ਖਿਲਾ ਦਾ ਹੁਣ, ਮਿੱਠਾ ਖਿਲਾ ਕੇ, ਮਿੱਠਾ ਖਿਲਾ, ਖੱਟਾ।
ਦਹੀਂ ਦਾ ਅਲੱਗ ਹੁੰਦਾ।
ਦਹੀਂ ਚੀਨੀ ਵਾਲਾ।
ਨਹੀਂ ਬਸ ਮੰਮੀ।
ਡੋਲ ਤਾਂ ਚੱਕ।
ਮੰਮੀ, ਸ਼ੱਕਰ ਨਾ ਲਾ ਦੀ ਫੇਰ ਪਲੀਜ਼ ਮੇਰੇ ਅੱਖਾਂ ਤੇ। ਹੋਰ ਗਲਤੀ ਨਾ ਵੀ। ਪੈਸੇ ਦਓ ਬਸ, ਸਾਰੇ ਪੈਸੇ ਦੇ ਲਾ ਦੇਣਾ, ਪੈਸੇ ਹੀ ਪੈਸੇ ਹੋ ਗਏ। ਆ ਬਸ ਲਿਬੜ ਗਿਆ ਸਾਰਾ।
ਚਲ।
ਕਿਹੜੀ ਕਾਰ ਲੈਣੀ ਆ ਤੈਂ?
ਕਿਹੜੀ ਕਿਹੜੀ?
ਹਾਂ, ਫੜਾ ਆ ਵੀ ਫੜਾਈ ਪਹਿਲਾਂ।
ਸਾਡੇ
ਸੈੱਟ ਹੁੰਦਾ ਸੀ। ਖੜ ਜਾ, ਐਂ ਕਰ ਥੱਲੇ ਦੱਬ ਲਾ। ਨਾ ਨਾ, ਉੱਠੀ ਖੜਦੀ ਸੀ ਆਹ ਲੈ ਬੂਆ ਕੀ ਕਹਿੰਦੀ ਉਹਦਾ।
ਕਾਕਾ ਡਿੱਗ ਗਿਆ ਸੀ ਓਏ, ਕਾਕਾ ਡਿੱਗ ਗਿਆ ਸੀ। ਬਾਣੀ ਇਹ ਸੂਟਕੇਸ ਕਿਹਦਾ ਏ? ਨਹੀਂ, ਬੂਜੀ ਦਾ। ਬੂਜੀ ਚੱਲੀ ਅੱਜ, ਬੂਜੀ ਅੱਛਾ ਉਹ ਤਾਂ ਠੀਕ ਹੈ, ਬੂਜੀ ਚੱਲੀ ਅੱਜ ਫਿਰ ਬਾਏ। ਜਾਵਾਂ ਮੈਂ ਆਪਣੇ ਘਰ ਨੂੰ? ਜਾਵਾਂ? ਤੁਸੀਂ ਰੋਂਦੇ ਨਹੀਂ ਹੈਗੇ ਫਿਰ? ਉਹ ਤਾਂ ਕਹਿੰਦੀ ਜਾ ਭਾਈ, ਉਹ ਤਾਂ ਕਹਿੰਦੀ ਜਾ ਆਪਣੇ ਘਰ ਨੂੰ। ਹੋਰ ਜੁਝਾਰ, ਬੂਆ, ਬੂਆ ਕਿੱਥੇ? ਬੂਆ, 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 ਓਏ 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 ਓਏ, ਆਜੋ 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 ਆਜੋ, ਫੜ ਲਓ ਫੜ ਲਓ ਬੂਆ ਨੂੰ, ਫੜ ਲਓ ਫੜ ਲਓ ਫੜ ਲਓ। ਚੱਲੇ ਨਾਲ ਬਾਏ ਬਾਏ। ਨਹੀਂ ਨਹੀਂ, ਠੀਕ ਆ ਮਾਮਾ ਜੀ, ਬੀਬੀ ਨੂੰ ਵੀ ਮਿਲਣਾ ਬੀਬੀ। ਚਲੋ, ਸਤਿ ਸ੍ਰੀ ਅਕਾਲ ਬੀਬੀ। ਘੱਟ ਲੜੀ ਬੀਬੀ ਬਾਪੂ ਜੀ ਨਾਲ। ਚਲੋ ਮਾਸੀ, ਸਤਿ ਸ੍ਰੀ ਅਕਾਲ। ਮੈਂ ਰੋਣਾ ਨਹੀਂ ਹੈਗਾ, ਮੈਂ ਐਨਕਾਂ ਲਾਈਆਂ ਹੋਈਆਂ। ਬਾਪੂ ਨੂੰ ਵੀ ਮਿਲਿਆ। ਬਾਪੂ, ਸਤਿ ਸ੍ਰੀ ਅਕਾਲ। ਚਲੋ ਠੀਕ ਆ, ਚੰਗਾ।
ਇਹ ਜ਼ਰੂਰ ਹੋ ਰਹੀ ਹੈ, ਇਹ ਜ਼ਰੂਰ ਕਰ ਰਹੀ ਹੈ। ਮਨਦੀਪ ਤਾਂ ਭਰ ਰਿਹਾ ਅੱਖਾਂ।
ਮੈਂ ਵੀ ਬਹੁਤ ਪੈਰੀ ਹੋ ਕੇ ਨਾ ਹਾਂ ਭਰਨਾ।
ਮੈਨੂੰ ਪਤਾ ਤੇ ਹੁਣ ਰਹਿ ਨਹੀਂ ਹੋਣਾ।
ਜੁਝਾਰ।
ਭੈਣਾਂ ਭੈਣਾਂ ਦਾ ਪਿਆਰ ਆਪਣਾ ਮਿਲ ਜਾਏ।
ਬਾਏ ਬਾਏ।
ਵਾਹੇ ਨਦੀ ਨਾਲ ਘੁੰਮ ਫਿਰ ਲੈਂਦੀ ਆ ਤਾਂ ਹੁੰਦਾ ਚੱਲ ਫੇਰ ਕੀ ਆ, ਅਸੀਂ ਨਹੀਂ ਆ ਫੇਰ ਹੋਈ।
ਚੱਲ ਠੀਕ ਹੈ,
ਚੁੱਪ ਕਰ ਜਾ।
ਇਹ ਮੇਰਾ ਫੋਨ ਆ ਕਹਿੰਦਾ।
ਕਮਾਲ ਆ।
ਮੰਮਾ, ਸਿੱਪਰ ਹੈਗੇ ਇੱਧਰ, ਸੁਣ ਲਓ ਤੋਤਾ। ਉਧਰ ਭੁੱਲ ਗਈ ਸੀ ਨਾ ਮਾਮੀ, ਮੈਂ ਤਾਂ ਹੀ ਕਹਿੰਦੀ ਸਿੱਪਰ ਹੈਗੇ।
ਬਾਏ।
ਚਲੋ ਜੀ।
ਚਲੋ ਜੀ, ਮੈਂ ਚੱਲੀ ਹੁਣ, ਮੀਂਹ ਵੀ ਆ ਗਿਆ। ਇੰਨੇ ਦਿਨ ਮੈਨੂੰ ਗਰਮੀ ਚ ਮਾਰਿਆ।
ਬਾਣੀ ਚੱਲਿਆ ਹੁਣ ਬਾਹਰ ਨੂੰ।
ਬਾਣੀ, ਕਿੱਥੇ ਚੱਲੇ ਤੁਸੀਂ?
ਕਨੇਡਾ।
ਹੁਣ ਚੱਲੇ ਆਂ ਜੀ ਚੰਡੀਗੜ੍ਹ ਨੂੰ। ਤਿਆਰੀਆਂ, ਪੂਰੀ ਤਿਆਰੀ ਸ਼ਿਆਰੀ। ਮੰਮੀ, ਅੰਮੀ, ਪਾਪਾ, ਬਾਣੀ ਤੇ ਦਵਿੰਦਰ ਛੱਡਣ ਚੱਲੇ। ਬਾਣੀ, ਮੇਰੀ ਗੱਲ ਸੁਣੀ, ਹੁਣ ਮੈਂ ਚੱਲੀ ਆਪਣੇ ਘਰ ਨੂੰ, ਹੁਣ ਮੈਂ ਆਉਣਾ ਨਹੀਂ।
ਆਊਗੀ ਚੀਜ਼ੀਆਂ।
ਕਿਆ ਅਸੀਂ ਆਵਾਂਗੇ ਬੁਜੀ।
ਠੀਕ ਹੈ ਬਾਣੀ, ਜਾਵਾਂ ਮੈਂ? ਓਏ ਬਾਣੂਆ, ਜਾਊਂਗਾ, ਜਾਊਂਗਾ।
ਤਾਂ ਹੀ ਚੀਜ਼ੀਆਂ ਲੈ ਕੇ ਆਓ ਫਿਰ ਤੈਨੂੰ।
ਜਾਊਂਗਾ ਮੈਂ ਤਾਂ।
ਪੂਰੀ ਵੇਟ ਕਰਨੀ ਹੁੰਦੀ।
ਆਹ ਸਾਹਮਣੇ ਵਾਲਿਆਂ ਦੀ ਕਰ ਲੈਂਦੇ ਆਪਾਂ ਇੱਕ ਵਾਰੀ। ਹੁਣ ਬੋਲੋ, ਹੁਣ ਬੋਲੋ।
ਛਿਪਕਲੀ ਕਿੱਥੇ?
ਪਿਕਲੀ ਫੜਾਓ, ਹਾਂ।
ਆਇਆ ਗੋਦੀ ਚ।
ਫੜਾਓ ਬਾਬਾ, ਛਿਪਕਲੀ ਕੱਢਿਓ।
ਨਾ ਨਾ ਨਾ।
ਫਿਰ ਚੁੱਪ ਕਰਾਂਗੇ ਹੁਣ, ਚੁੱਪ ਕਰਾਂਗੇ। ਫੜਾਵਾਂ ਫਿਰ ਛਿਪਕਲੀ?
ਕਿ ਮੰਮਾ ਦੀ ਗੋਦੀ ਚ ਆ ਗਈ।
ਅੱਛਾ, ਇਹ ਇੱਕ ਮਿੰਟ ਖੜ ਜਾਓ।
ਹੈ ਨਹੀਂ ਬੜੀ, ਆਇਓ ਨਹੀਂ ਹੈ, ਨਹੀਂ ਹੈ, ਨਹੀਂ ਹੈ, ਨਹੀਂ ਹੈ ਨਹੀਂ।
ਨਹੀਂ, ਕੀ ਪਤਾ।
ਉਹ ਹੈ ਨਹੀਂ।
ਹੁਣ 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 ਕਰੋਗੇ, ਹੁਣ ਕਰੋਗੇ ਚੂ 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 ਚੂ? ਓਕੇ।
ਗਿਲਾ ਆਉਂਦੀ ਮੈਂ ਤਾਂ ਮਰੇ ਕਰਦਾ ਦੀਦੀ।
ਹੁਣ ਤਾਂ ਪਹਿਲਾਂ ਤੰਗ ਕਰੋਗੇ ਮੈਨੂੰ? ਪਹਿਲਾਂ ਕਹੋ ਸੌਰੀ, ਕਹਿ ਸੌਰੀ।
ਤੇ ਜਾਣ ਲੱਗੀ ਕੰਨ ਦੇਖੀ ਆਏ ਨਾ ਨਾ ਕਦੇ ਦੇਖੀ ਚਾਰੀ ਨਾਲ ਧੱਕਾ ਤੁਸੀਂ।
ਕੰਨ ਫੜੋ, ਕੰਨ ਫੜ ਦੋ। ਓਕੇ, ਚਲੋ ਆ ਲੈ, ਆ ਲੈ, ਮੈਂ ਰੱਖਤੀ
ਦੀਦੀ ਏਅਰਪੋਰਟ ਤੇ ਕਢਾ ਦੇਣੀ ਆ।
ਜੀ।
ਬੋਲੇ ਉਹ ਬੱਦਲ ਤੇ ਜਾਂਦੇ ਹੋ ਤੇ ਆਪਾਂ।
ਹਾਂਜੀ, ਬੋਲੋ। ਹਾਂਜੀ, ਤੁਸੀਂ ਆਏ ਹੁੰਦੇ ਸੀ ਉਦੋਂ, ਛੋਟੇ ਜਿਹੇ ਹੁੰਦੇ ਸੀ ਉਦੋਂ।
ਤੁਸੀਂ ਆਏ ਹੋਏ ਇੱਧਰ ਕਦੋਂ ਵਾਰੀ? ਡੱਬੂ ਜੀ ਉਰੇ ਰਹਿੰਦੀ ਹੁੰਦੀ
ਮੈਂ ਉਰੇ ਰਹਿੰਦੀ ਹੁੰਦੀ ਸੀਗੀ, ਤੁਸੀਂ ਮੈਨੂੰ ਮਿਲਣ ਆਉਂਦੇ ਹੁੰਦੇ ਸੀਗੇ।
ਸੀ, ਛੋਟਾ ਸੀ ਜਦ।
ਕੋਤੇ
ਜਦ ਨਾ ਝੂਲਾ।
ਪੰਜ ਕੇ ਦੀਦੀ ਕੋਲ ਦੀ। ਸਤਿ ਸ਼੍ਰੀ ਅਕਾਲ। ਬਾਣੀ ਹੋ ਗਈ ਇੱਥੇ ਆ ਕੇ ਖੁਸ਼, ਕਿਉਂਕਿ ਇੱਥੇ ਨੇ ਪੂਰੇ ਝੂਲੇ। ਉਹ ਲੱਗੀ ਹੋਈ ਆ ਜਿਵੇਂ ਕਿਹੜੇ ਤੇ ਬੈਠਾ, ਕਿਹੜੇ ਨਾ। ਇਹਨੂੰ ਤਾਂ ਇਹੋ ਜਿਹਾ ਮਾਹੌਲ ਚਾਹੀਦਾ ਬਸ, ਵੀ ਜਿੱਥੇ ਐ ਝੂਲੇ ਹੋਣ ਘਰ ਦੇ ਸਾਹਮਣੇ, ਰੋਜ਼ ਹੀ ਫਿਰ ਇੱਥੇ ਲੈ ਕੇ ਫਿਰੀ ਚੱਲੋ ਮੈਨੂੰ। ਬਾਣੀ, ਕਿਹੜਾ ਝੂਲਾ ਲੈਣਾ ਤੁਸੀਂ? ਉਹ ਤਾਂ ਐਕਸਰਸਾਈਜ਼ ਹੈ, ਬਟ ਫਿਰ ਉਹਦੇ ਤੇ ਬਹਿ ਜਾਓ ਨਾ ਤੁਸੀਂ, ਉਹ ਸਲਾਈਡ ਤੇ। ਸਾਰੀਆਂ ਲੈ ਲਓ, ਸਾਰੀਆਂ ਤੇ ਬਹਿ ਜਾਓ। ਓਕੇ, ਪਹਿਲਾਂ ਸਲਾਈਡ ਤੇ ਨਹੀਂ ਬਹਿਣਾ। ਬਾਣੀ, ਇਹਦੇ 'ਚ ਬੈਠੋ, ਆਪਾਂ ਦੋਨੇ ਬਹਿਨੇ ਆ, ਪਾਪਾ ਆਪਾਂ ਨੂੰ ਝੂਲੇ ਦੇਣਗੇ। ਤੁਸੀਂ ਇੱਧਰਲੇ ਪਾਸੇ ਬਹਿ ਜਾਓ, ਮੈਂ ਇੱਧਰ ਬਹਿ ਜਾਣੀ ਆ। ਵਾਓ, ਮੈਂ ਆਉਣੀ ਆ। ਚੱਲ ਬਾਣੀ, ਦੋਨੇ ਬਹਿਨੇ ਆ ਫਿਰ ਆਪਾਂ। ਯੇ
Yes. Wait,
ਓਏ ਗੱਗੇ, ਓਕੇ, ਮੈਂ ਰੁਕ ਗਿਆ। ਚਲੋ।
Yeah.
Yes.
ਹਾਂ ਹਾਂ ਹਾਂ।
ਨਹੀਂ, ਮੈਂ ਉਹ ਚ ਬਹਿਣਾ ਬਾਣੀ, ਮੈਂ ਨਾ ਉਹ ਚ ਬਹਿ ਜਾਵਾਂਗਾ, ਮੈਨੂੰ ਇਕੱਲੇ ਨੂੰ ਡਰ ਲੱਗਦਾ।
ਹਾਂ, ਵਾਜੂਗਾ।
ਕਿੱਧਰ ਚ ਵੜਨਾ ਤੁਸੀਂ? ਉੱਧਰ ਕਿੱਥੇ ਬੈਠਣਾ ਤੁਸੀਂ?
ਨਹੀਂ, ਮੈਂ ਇਹਦੇ ਰੱਖ ਲਵਾ।
ਓਕੇ, ਬਹਿ ਜਾਓ।
ਤੇ ਇਹਦੇ ਨਾਲ ਪਕੜਾਉਂਦਾ।
ਸੌਰੀ, ਇਹਨੂੰ ਪਕੜਨਾ, ਇਹ
ਹਾਂ, ਨਹੀਂ, ਇਹਦੇ ਨਾਲ, ਇਹਦਾ ਪੂਰੀ ਇਹਦੇ ਨਾਲ।
ਦੂਰੋਂ ਬਣਾਈ ਇਹ।
ਆ ਮੈਨੂੰ ਰਾਹ ਲੱਗਾ।
ਨਹੀਂ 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 ਨਹੀਂ।
ਨਾ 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 ਮੈਨੂੰ।
ਵਾਓ, ਇਹ ਮੈਨੂੰ ਬਹੁਤ ਜ਼ਿਆਦਾ ਸੋਹਣਾ ਝੂਲਾ ਲੱਗਿਆ ਬਾਣੀ।
ਹਾਂ, ਸਾਈ ਤੇ ਵਾਲਾ ਬਹੁਤ ਸੋਹਣਾ ਸੀ। ਮੈਂ ਜਾਣਾ ਸਾਈ ਤੇ, ਸਾਈ ਤੇ ਜਾਣਾ।
ਓਕੇ, ਸਾਈਡ ਤੇ ਜਾਣਾ ਬਰੋ, ਇਹਦਾ ਨਹੀਂ, ਪਹਿਲਾਂ ਚੁੱਪ ਕਰੋ, ਪਹਿਲਾਂ ਇੰਜੋਏ ਕਰੋ।
ਯੇ, ਹਾਂ ਹਾਂ, ਦੇ ਦੋ।
ਯੇ, ਓਕੇ, ਰੋਕੋ।
ਅਲਾ ਕਲਾ ਕੋ ਥੋੜਾ ਆ।
ਚਲੋ ਚਲੋ ਚਲੋ, ਉਹ ਸਾਹਮਣੇ ਚੱਲ ਜਾਓ, ਸਾਹਮਣੇ ਸਾਹਮਣੇ ਵੀ ਚੱਲ ਜਾਓ, ਚੱਲ ਜਾਓ, ਖੜ ਜਾਓ। ਯੈਸ, ਆ ਜਾਓ, ਆ ਜਾਓ, ਆ ਜਾਓ। ਇੱਥੇ ਬੂਜੀ ਨੂੰ ਫੜਨਾ, ਆ ਜਾਓ, ਬੂਜੀ ਨੂੰ ਫੜੋ ਇੱਥੇ ਆ ਕੇ। ਚਲੋ ਚਲੋ ਚਲੋ।
ਕੀ ਕਰਨਾ?
ਓਕੇ, ਇੱਥੇ ਪੈਰ ਰੱਖੋ, ਫੜ ਕੇ। Yes yes yes.
ਇਹ
ਹੁਣ ਇਹਦੇ ਵਿੱਚ ਇਦਾਂ ਇਦਾਂ, ਫਿਰ ਇਦਾਂ, ਫਿਰ ਇਦਾਂ, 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 ਇਦਾਂ।
ਮਾਮੀ, ਆਣਾ ਰੱਖੋ।
ਆਜੋ ਆਜੋ। ਆਊਚ! ਯੈਸ, ਬੂਜੀ ਨੂੰ ਟੱਚ ਕਰੋ ਆਕੇ। High five. Yes, let's go. ਹੁਣ ਬੂਜੀ ਕੋਲ ਚੱਲੀਏ ਅੰਦਰ। ਮੈਂ ਤਾਂ ਸਮਾਨ ਰੱਖਦੀ ਹਾਂ।
ਮੰਮਾ, ਕੱਲੇ ਕਮਲ ਮਾਸੀ ਚੱਲੇ ਆ, ਬਾਕੀ ਇੱਥੇ ਰਹਿਣਗੇ।
ਹੂੰ। ਹਾਂ। ਹੂੰ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਓਕੇ। ਸੋ ਮੈਂ ਬੈਠ ਗਈ ਹਾਂ ਬੱਸ ਦੇ ਵਿੱਚ। 1:40 ਤੇ ਜਿਹੜੀ ਹੈਗੀ ਆ ਬੱਸ ਚੱਲਣੀ ਆ, ਹਾਲੇ ਤੱਕ ਕੋਈ ਵੀ ਨਹੀਂ ਆਇਆ। ਮੈਂ ਬਿਲਕੁਲ ਟਾਈਮ ਤੇ ਪਹੁੰਚ ਗਈ ਹਾਂ। ਲਓ ਜੀ, ਪਹੁੰਚ ਗਿਆ ਏਅਰਪੋਰਟ ਤੇ, ਟਰਮੀਨਲ 3। ਬਹੁਤ ਜ਼ਿਆਦਾ ਵਧੀਆ ਸਫ਼ਰ ਰਿਹਾ ਮੇਰਾ ਤਾਂ ਬਈ ਬੱਸ ਦੇ ਵਿੱਚ। ਐਵੇਂ ਕਿਤੇ ਆ ਕਾਰ ਪਾਰਕਿੰਗ 'ਚ ਧੱਕੇ ਖਾਂਦੀ ਹੋਣਾ ਸੀ ਹੁਣ ਨੂੰ ਮੈਂ ਵੀ, ਘਰਦਿਆਂ ਨੇ ਵੀ ਵਿਚਾਰਿਆਂ ਨੇ ਔਖਾ ਹੋਣਾ ਸੀਗਾ। ਆਰਾਮ ਨਾਲ ਟੌਰ ਨਾਲ ਬੱਸ 'ਚ ਬਹਿ ਕੇ, ਉਹ ਵੀ ਵੱਡੀ ਬੱਸ 'ਚ, ਐਨ ਖੁੱਲ੍ਹੇ ਡੁੱਲੇ ਹੋ ਕੇ ਆਏ ਆ, ਨਹੀਂ ਤਾਂ ਕਾਰ 'ਚ ਤੰਗ ਹੋਣਾ ਸੀਗਾ ਤੇ ਰਿਸਕ ਵੀ ਬਹੁਤ ਸੀ। ਤੇ ਤੁਸੀਂ ਮੇਰੀ ਵੀਡੀਓ ਜ਼ਰੂਰ ਚੈੱਕ ਕਰ ਲਿਓ ਸੀ ਦੂਸਰੀ ਵਾਲੀ, ਕਿਉਂਕਿ ਉਹਦੇ ਵਿੱਚ ਮੈਂ ਸਾਰੀ ਇਨਫੋਰਮੇਸ਼ਨ ਆ ਜਿਹੜੀ ਦੇਣੀ ਆ। ਇੱਧਰ ਦੇਖੋ ਕਾਰ ਵਾਲਿਆਂ ਦਾ ਆਹ ਹਾਲ ਆ, ਉੱਧਰ ਕਿੰਨੇ ਰਸ਼ ਐਂਡ ਆਲ, ਕੀ ਕਰਦੇ ਨੇ ਵਿਚਾਰਿਆਂ ਨੇ ਉੱਥੇ ਛੱਡ ਕੇ ਚਲ ਜਾਣਾ ਸੀ। ਹੁਣ ਮੈਂ ਟੌਰ ਨਾਲ ਅੱਗੇ ਤੱਕ ਜਾ ਰਹੀ ਹਾਂ। ਬੱਸ ਆ ਜਿਹੜੀ ਬਿਲਕੁਲ ਟਰਮੀਨਲ ਦੇ ਅੱਗੇ ਰੁਕਣੀ ਆ, ਗੇਟ ਦੇ ਅੱਗੇ। ਟੌਰ ਨਾਲ, ਕੋਈ ਟੈਨਸ਼ਨ ਨਹੀਂ, ਕੋਈ ਮਤਲਬ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਨਾ ਮੈਨੂੰ ਨਾ ਮੇਰੇ ਘਰਦਿਆਂ ਨੂੰ। ਘਰ ਦੇ ਟੌਰ ਨਾਲ ਘਰੇ ਬੈਠੇ ਨੇ ਆਰਾਮ ਨਾਲ, ਉਹਨਾਂ ਨੂੰ ਫੋਨ ਕਰਕੇ ਦੱਸ ਦੇਣਾ ਵੀ ਲਓ ਜੀ ਆਪਾਂ ਗਏ ਹਾਂ ਪਹੁੰਚ। ਐਵੇਂ ਵਿਚਾਰਿਆਂ ਨੇ ਇੱਥੇ ਆ ਕੇ ਕੀ ਕਰਨਾ ਸੀ ਇੰਨੀ ਗਰਮੀ ਦੇ ਵਿੱਚ। ਬੈਸਟ ਡਿਸੀਜ਼ਨ ਆ ਕਿ ਮੈਂ ਇੱਥੇ ਆ ਗਈ ਹਾਂ ਬੱਸ 'ਤੇ। ਚਲੋ ਜੀ, ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਹੁਣ ਲੱਗੀ ਹਾਂ ਮੈਂ ਉਤਰਨ।
ਹਾਂਜੀ, ਫਾਈਨਲੀ ਮੈਂ ਪਹੁੰਚ ਗਈ ਸੀਗੀ ਘਰ ਜਿੱਥੇ ਮੈਂ ਆਉਣਾ ਸੀ। ਫਾਈਨਲੀ ਮੈਂ ਆ ਗਈ ਹਾਂ ਉੱਥੇ। ਸੋ I hope ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਇਹ ਸੀ ਮੇਰੀ ਸਾਰੀ ਜਰਨੀ, ਬਹੁਤ ਹੀ ਇਮੋਸ਼ਨਲ ਜਿਹਾ ਵਲੌਗ ਸੀਗਾ ਇਹ, ਜਿਹਦੇ ਵਿੱਚ ਮੈਂ ਘਰੋਂ ਚੱਲੀ ਤੇ ਹਨਾ ਮਤਲਬ ਆਪਣੇ ਪੇਰੈਂਟਸ ਨੂੰ ਛੱਡ ਕੇ, ਤੇ ਮੈਂ ਕਾਫੀ ਮਤਲਬ ਹਨਾ ਐਵੇਂ ਹਰ ਬੰਦੇ ਨੂੰ ਬਹੁਤ ਜ਼ਿਆਦਾ ਐਵੇਂ ਫੀਲ ਹੁੰਦਾ ਹੈ ਨਾ। ਹੁਣ ਮੈਂ ਆਈ ਹਾਂ ਤੇ ਮੇਰਾ ਦਿਲ ਨਹੀਂ ਲੱਗ ਰਿਹਾ, ਮੈਂ ਇਕੱਲੀ ਬੈਠੀ ਹਾਂ। ਨਹੀਂ ਹੁਣ ਨੂੰ ਘਰੇ ਬਾਣੀ ਹੁੰਦੀ ਸੀ, ਮੰਮੀ ਪਾਪਾ ਹਨਾ, ਮੇਰਾ ਬ੍ਰਦਰ, ਬੀਬੀ ਬਾਪੂ ਜੀ, ਅਮਨੀ ਹਨਾ, ਕਦੇ ਮਨਦੀਪ ਕੋਲ ਚਲ ਜਾਂਦੀ ਸੀ, ਚੱਕੀ ਸਕੂਟੀ ਉੱਧਰ, ਚੱਕੀ ਸਕੂਟੀ ਇੱਧਰ, ਮਤਲਬ ਪੂਰਾ ਵਧੀਆ ਹਨਾ ਮਾਹੌਲ ਸੀ। ਹੁਣ ਇੱਕਦਮ ਆ ਕੇ ਇਕੱਲੀ ਜਿਹੀ ਹੋ ਗਈ ਹਾਂ, ਇਕੱਲੀ ਹਾਂ ਤੇ ਘਰ 'ਚ ਪੂਰਾ ਸਾਫ਼ ਸੰਨਾਟਾ ਪਿਆ ਏ। ਤੇ ਮਤਲਬ ਹੁਣ ਥੋੜ੍ਹਾ ਜਿਹਾ ਹਲੇ ਹਫ਼ਤਾ ਕੁ ਦਿਲ ਨਹੀਂ ਲੱਗਣਾ ਹੈਗਾ, ਹੌਲੀ ਹੌਲੀ ਤੋਂ ਕੰਮ ਵਗੈਰਾ ਸ਼ੁਰੂ ਹੋ ਗਿਆ ਇੱਥੋਂ ਦਾ ਸਾਰਾ, ਮਤਲਬ ਬਿਜ਼ੀ ਹੋ ਗਈ, ਫੇਰ ਠੀਕ ਲੱਗੂਗਾ। ਹਜੇ ਫਿਲਹਾਲ ਮੈਂ ਥੋੜ੍ਹਾ ਜਿਹਾ ਅੱਜ ਇਮੋਸ਼ਨਲ ਜਿਹੀ ਹਾਂ, ਇੱਥੇ ਆ ਕੇ ਵੀ ਮੇਰਾ ਦਿਲ ਨਹੀਂ ਲੱਗ ਰਿਹਾ ਹੈਗਾ ਤੇ ਮਤਲਬ ਮੈਨੂੰ ਸਮਝ ਵੀ ਨਹੀਂ ਲੱਗ ਰਹੀ, ਈਵਨ ਕਿ ਮੈਂ ਬੈਗ ਵੀ ਅਨਪੈਕ ਨਹੀਂ ਕਰ ਰਹੀ ਹੈਗੀ ਹੈ ਨਾ। ਸੋ ਅਗਰ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਿਨ੍ਹਾਂ ਨੇ ਮੇਰੀ ਉਹ ਬੱਸ ਵਾਲੀ ਵੀਡੀਓ ਨਹੀਂ ਦੇਖੀ ਹੈਗੀ, ਉਹ ਵੀ ਤੁਸੀਂ ਜਾ ਕੇ ਚੈੱਕ ਕਰ ਲਿਓ ਕਿ ਉਹਦੇ ਵਿੱਚ ਸਾਰੀ ਡਿਟੇਲਸ ਮੈਂ ਦਿੱਤੀਆਂ ਨੇ, ਸਾਰੀ ਇਨਫੋਰਮੇਸ਼ਨ ਦਿੱਤੀ ਹੈ ਕਿ ਤੁਸੀਂ ਕਿੱਦਾਂ ਕਿਵੇਂ ਏਅਰਪੋਰਟ ਤੱਕ ਬਾਏ ਬੱਸ ਆ ਸਕਦੇ ਹੋ, ਉਹ ਵੀ ਬਹੁਤ ਹੀ ਸਸਤੇ ਰੇਟ ਦੇ ਵਿੱਚ। ਤਾਂ ਤੁਸੀਂ ਉਹ ਵੀਡੀਓ ਵੀ ਜ਼ਰੂਰ ਚੈੱਕ ਕਰ ਲਿਓ, ਉਹਦਾ ਜਿਹੜਾ ਲਿੰਕ ਆ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗੀ। ਐਂਡ ਬਸ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਮੈਨੂੰ ਸਪੋਰਟ ਕਰਿਓ ਤੁਸੀਂ। ਤੇ ਇਸ ਚੈਨਲ ਦੇ ਉੱਪਰ ਹੋਰ ਵੀ ਬਹੁਤ ਐਂਟਰਟੇਨਮੈਂਟ ਵਾਲੇ ਜਿਹੜੇ ਵਲੌਗਸ ਨੇ ਉਹ ਆਉਂਦੇ ਰਹਿਣਗੇ, ਇਨਫੋਰਮੇਟਿਵ ਵੀਡੀਓਜ਼ ਵੀ ਜਿਹੜੀਆਂ ਹੈਗੀਆਂ ਨੇ ਉਹ ਆਉਂਦੀਆਂ ਰਹਿਣਗੀਆਂ, ਚਾਹੇ ਉਹ ਕੈਨੇਡਾ ਨੂੰ ਲੈ ਕੇ ਤੇ ਚਾਹੇ ਉਹ ਆਸਟ੍ਰੇਲੀਆ ਨੂੰ ਲੈ ਕੇ ਨੇ, ਕਿਉਂਕਿ ਦੋਨੋਂ ਜਗ੍ਹਾ 'ਤੇ ਹੁਣ ਮੈਂ ਰਹੀ ਹਾਂ ਤਾਂ ਮੈਂ I think compare ਕਰ ਸਕਦੀ ਹਾਂ ਵੀ ਕਿੱਥੇ ਜਾਣਾ ਚਾਹੀਦਾ, ਕਿੱਥੇ ਆਉਣਾ ਚਾਹੀਦਾ ਆ, ਜਾਂ ਮਤਲਬ ਕਿਵੇਂ ਤੁਸੀਂ ਅਪਲਾਈ ਕਰ ਸਕਦੇ ਹੋ ਚੀਜ਼ਾਂ ਹਨਾ। ਹਰ ਚੀਜ਼ਾਂ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਵੀਡੀਓਜ਼ ਨੇ ਜਿਹੜੀਆਂ ਆਉਂਦੀਆਂ ਰਹਿਣਗੀਆਂ। ਸੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੀ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਸਤਿ ਸ਼੍ਰੀ ਅਕਾਲ, ਬਾਏ।